ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਮੇਰੇ ਯੂਟਿਊਬ ਵਾਲੇ ਸਾਰੇ ਵੱਡੇ ਛੋਟੇ ਬੱਚੇ, ਭੈਣਾਂ, ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀ। ਤੇ ਆ ਲਓ ਵੀ ਆ ਲਓ, ਤੁਹਾਡੇ ਲਈ ਫਰੂਟ ਤਿਆਰ ਕਰ ਦਿੱਤਾ ਤੇ ਖਾਓ ਤੇ ਖੂਨ ਵਧਾਓ। ਤੇ ਹੋਰ ਬਾਕੀ ਸਭ ਠੀਕ ਹੋ? ਹੋਰ ਥੋੜ੍ਹੀ ਜਿਹੀ ਮੈਂ ਇੱਕ ਮਾੜੀ ਜਿਹੀ ਸ਼ਿਕਾਇਤ ਕਰਨਾ ਚਾਹੁੰਦੀ ਹਾਂ। ਸ਼ਿਕਾਇਤ ਨਹੀਂ ਕਿ ਸਾਰੇ ਮੇਰੇ ਆਪਣੇ ਆ, ਮੈਂ ਸ਼ਿਕਾਇਤ ਵੀ ਨਹੀਂ ਕਰਨਾ ਚਾਹੁੰਦੀ, ਨਾ ਮੈਨੂੰ ਕੁਛ ਵੀ ਮਤਲਬ ਇਹਨਾਂ ਦਾ ਕੋਈ ਵੀ ਲਾਲਚ ਨਹੀਂ, ਕੋਈ ਵਿਊ ਦਾ, ਕੋਈ ਲਾਇਕ, ਅਤੇ ਨਾ ਹੀ ਮੈਨੂੰ ਕੀ ਕਹਿੰਦੇ ਹੁੰਦੇ ਸਰਕੈਜ, ਮੈਨੂੰ ਉਹ ਵੀ ਨਹੀਂ ਕਹਿਣਾ ਆਉਂਦਾ ਵੀ ਮੈਂ ਇੰਨੀ ਪੜ੍ਹੀ ਲਿਖੀ ਨਹੀਂ ਹੈਗੀ, ਮੈਂ ਤਾਂ ਇੱਦਾਂ ਹੀ ਕਿਸੇ ਤੋਂ ਮਾੜੀ ਮੋਟੀ ਵੀਡੀਓ ਪਵਾਉਂਦੀ ਹਾਂ। ਪਰ ਇੰਨਾ ਕਿ ਚਲੋ ਮਾਲਕ ਤੁਹਾਨੂੰ ਸਭ ਨੂੰ ਤਰੱਕੀਆਂ ਬਖਸ਼ੇ ਕਿ ਤੁਸੀਂ ਬਹੁਤ ਸੋਹਣੇ ਸੋਹਣੇ ਸ਼ਬਦ ਪਾਉਂਦੇ ਆ ਕਿ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਖੁਦ ਉਹ ਬਣਾਉਂਦੀ, ਮੈਂ ਵਿੱਚੋਂ ਹੀ ਚੱਕਦੀ ਹਾਂ, ਪਰ ਮੈਨੂੰ ਸੋਹਣੇ ਲੱਗਦੇ ਆ ਕਿ ਜੋ ਸਾਰੇ ਦੇਖਣ ਅਤੇ ਹੋ ਸਕਦਾ ਕਿ ਕਿਸੇ ਦੇ ਉਹ ਦੇਖਣ ਨਾਲ ਕਿਸੇ ਦੀ ਜ਼ਿੰਦਗੀ ਵੀ ਸਵਰ ਸਕਦੀ ਆ, ਕੋਈ ਝੂਠੇ ਨਸ਼ੇ ਛੱਡ ਕੇ ਅਤੇ ਮਾਲਕ ਦਾ ਨਸ਼ਾ ਬਾਣੀ ਦਾ ਲਾ ਸਕਦਾ। ਅਤੇ ਪਰ ਮੇਰੇ ਹੈ ਨਾ ਵੀਡੀਓ 'ਤੇ ਇੱਦਾਂ ਕਾਪੀਰਾਈਟ ਪਾ ਦਿੰਦੇ ਆ ਅਤੇ ਮੈਨੂੰ ਕੋਈ ਇੱਦਾਂ ਦਾ ਨਹੀਂ ਹੈਗਾ। ਅਤੇ ਹੋਰ ਚਲੋ ਮੈਂ ਇਹੀ ਅਰਦਾਸ ਕਰੂੰਗੀ ਕਿ ਜਿਹਦੀ ਵੀ ਵੀਡੀਓ ਹੋਵੇ, ਮੈਨੂੰ ਨਹੀਂ ਪਤਾ ਹੈਗਾ ਮੇਰੇ ਤੁਸੀਂ ਬੱਚਿਆਂ ਵਰਗੇ ਆ ਜਾਂ ਵੱਡੇ ਆ ਜਾਂ ਮੈਂ ਕੁਛ ਵੀ ਨਹੀਂ ਜਾਣਦੀ ਹੈ ਨਾ, ਪਰ ਮੈਨੂੰ ਜਿਹੜੇ ਚੰਗੇ ਲੱਗਦੇ ਆ ਵੀ ਮੈਂ ਉਹ ਵਿੱਚੋਂ ਪਾਉਂਦੀ ਹਾਂ ਵੈਸੇ ਹੈ ਨਾ ਸ਼ਬਦ ਜੋ ਵੀ ਚੰਗਾ ਲੱਗਦਾ ਹੈ। ਅਤੇ ਹੋਰ ਕੋਈ ਗੱਲ ਨਹੀਂ, ਤੁਸੀਂ ਕਾਪੀਰਾਈਟ ਮਾਰੀ ਜਾਂਦੇ ਆ ਅਤੇ ਪਰ ਮੈਨੂੰ ਪਤਾ ਵੀ ਨਹੀਂ ਹੈਗਾ ਅਤੇ ਮੈਨੂੰ ਤਾਂ ਚੰਗੀ ਲੱਗਦੇ ਤੁਹਾਡੇ ਸ਼ਬਦ। ਮਾਲਕ ਤੁਹਾਨੂੰ ਹੋਰ ਵੀ ਤਰੱਕੀਆਂ ਬਖਸ਼ੇ ਅਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਪਾਓ ਅਤੇ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਮੇਰੀ ਇਹੀ ਅਰਦਾਸ ਆ। ਅਤੇ ਹੋਰ ਕੋਈ ਇੱਦਾਂ ਦਾ ਮਨ 'ਚ ਨਾ ਲਿਆਇਓ। ਹੋਰ ਚਲੋ ਕੋਈ ਗੱਲ ਨਹੀਂ, ਤੁਸੀਂ ਕਾਪੀਰਾਈਟ ਕਰੀ ਜਾਣਾ ਕਰੀ ਜਾਓ। ਹੋਰ ਮੈਂ ਕੋਈ ਬੁੱਢੀ ਪਚਵੰਜਾ ਸਾਲ ਦੀ ਹਾਂ, ਹੋਰ ਮੈਨੂੰ ਕੋਈ ਲਾਲਚ ਨਹੀਂ ਹੈਗੀ, ਮਾਲਕ ਦੀ ਅਪਾਰ ਬਖਸ਼ਿਸ਼ ਆ। ਸਿਰਫ ਇੱਕ ਹੁਣ ਇਹੀ ਲਾਲਚ ਜਿਹਾ ਆ ਕਿ ਜਿਹੜੇ ਜ਼ਿੰਦਗੀ ਦੇ ਸਵਾਸ ਹੈਗੇ ਕਿ ਉਹਦੇ ਵਿੱਚ ਚਲੋ ਸ਼ਬਦ ਦੇਖਦੀ ਹਾਂ, ਮੈਨੂੰ ਬਹੁਤ ਸੋਹਣੀਆਂ ਮਤਲਬ ਵੀਡੀਓ ਲੱਗਦੀਆਂ ਅਤੇ ਉਹ ਮੈਂ ਚੱਕ ਕੇ ਪਾ ਦਿੰਦੀ ਹਾਂ। ਅਤੇ ਮੇਰੀ ਫੇਰ ਇਹੀ ਅਰਦਾਸ ਆ, ਸੱਚੇ ਪਾਤਸ਼ਾਹ ਤੁਹਾਨੂੰ ਤਰੱਕੀਆਂ ਬਖਸ਼ੇ। ਜਿਹੜੀ ਵੀ ਮੈਂ ਵੀਡੀਓ ਪਾਉਂਦੀ ਹਾਂ ਜਾਂ ਕਿੱਦਾਂ ਆ, ਕੋਈ ਵੀ ਇੱਦਾਂ ਦਾ ਇਤਰਾਜ਼ ਨਾ ਕਰੇ, ਮੈਨੂੰ ਕੋਈ ਇੱਦਾਂ ਦਾ ਲਾਲਚ ਨਹੀਂ ਹੈਗਾ। ਮੈਨੂੰ ਕੋਈ ਵਿਊ ਦੇਵੇ, ਲਾਈਕ ਦੇਵੇ, ਪਰ ਮੈਂ ਤੁਹਾਡੇ ਲਈ ਅਰਦਾਸ ਜ਼ਰੂਰ ਕਰੂੰਗੀ ਕਿ ਤੁਹਾਡੀਆਂ ਵੀਡੀਓ ਵੱਧ ਤੋਂ ਵੱਧ ਜੇ ਮੈਂ ਪਾਵਾਂ ਅਤੇ ਤੁਹਾਡੀਆਂ ਹੋਰ ਵੀ ਵੀਡੀਓ ਚੜ੍ਹਨ ਅਤੇ ਤੁਹਾਨੂੰ ਤਰੱਕੀਆਂ ਬਖਸ਼ੇ ਮਾਲਕ, ਹਮੇਸ਼ਾ ਅੰਗ ਸੰਗ ਹੋਵੇ। ਅਤੇ ਦੁਬਾਰਾ ਤੁਹਾਨੂੰ ਫੇਰ ਕਿਹਾ ਜਾਂਦਾ ਕਿ ਆ ਜਾਓ, ਰਲ ਕੇ ਖੁਸ਼ੀ ਮਨਾਈਏ, ਇਹ ਦਿਨ ਮੁੜ ਕੇ ਨਹੀਂ ਲੱਭਣਾ।
ਹੈ ਨਾ। ਘੜੀ ਦਾ ਕੋਈ ਵਸਾਹ ਨਹੀਂ, ਕੋਈ ਵੀ ਮਤਲਬ ਕਹਿ ਲਓ ਭਈ ਕੋਈ ਪਤਾ ਨਹੀਂ ਹੈਗਾ, ਹੈ ਨਾ, ਗਰੰਟੀ ਨਹੀਂ ਕੋਈ ਵੀ ਹੈਗੀ ਤੇ ਪਰ ਜਿਹੜੇ ਪਲ ਖੁਸ਼ੀ ਨਾਲ ਲੰਘ ਜਾਣ ਤੇ ਉਹੀ ਵਧੀਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।